ਸ਼ਾਮ ਹੁੰਦੇ ਹੀ ਪੁਲਿਸ ਨੇ ਰੇਹੜੀ ਫੜੀ ਸ਼ੈੱਡ ਦੇ ਵਿੱਚ ਧਾਵਾ ਬੋਲ ਦਿੱਤਾ ਤੇ ਟਰਾਲੀਆਂ ਦੇ ਵਿੱਚ ਰੇਹੜੀ ਫੜੀ ਵਾਲਿਆਂ ਦੀਆਂ ਰੇਹੜੀਆਂ ਲੱਦ ਲਈਆਂ ਗਈਆਂ ਤੇ ਇਸ ਦੇ ਰੋਸ ਵਜੋਂ ਰੇਹੜੀ ਫੜੀ ਵਾਲਿਆਂ ਨੇ ਧਰਨਾ ਮੁਜ਼ਾਹਰਾ ਕਰਨਾ ਸ਼ੁਰੂ ਕਰ ਦਿੱਤਾ। ਮਾਮਲਾ ਜਲਾਲਾਬਾਦ ਦਾ ਹੈ, ਜਿੱਥੇ ਕਿ ਬੀਤੇ ਤਕਰੀਬਨ 16-17 ਦਿਨਾਂ ਤੋਂ ਜਲਾਲਾਬਾਦ ਦੀ ਨਵੀਂ ਅਨਾਜ ਮੰਡੀ ਦੇ ਵਿੱਚ ਬਣੇ ਸ਼ੈੱਡ ਦਾ ਮਾਮਲਾ ਭਖਦਾ ਜਾ ਰਿਹਾ ਹੈ ਤੇ ਕਈ ਦਿਨਾਂ ਤੋਂ ਚੱਲ ਰਹੇ ਸੰਘਰਸ਼ ਦੇ ਚਲਦੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਵੱਖ-ਵੱਖ ਜਥੇਬੰਦੀਆਂ ਨੂੰ ਐਕਸ਼ਨ ਕਰਨ ਦਾ ਸੱਦਾ ਦਿੱਤਾ ਗਿਆ ਸੀ ਤੇ ਰੇਹੜੀਆਂ ਨੂੰ ਲਵਾਉਣ ਦੇ ਸਮੇਂ ਸਥਿਤੀ ਤਣਾਅਪੂਰਨ ਬਣੀ ਹੋਈ ਸੀ ਤੇ ਲੋਕਾਂ ਦਾ ਵੱਡਾ ਇਕੱਠ ਸੀ ਤੇ ਇਸ ਤੋਂ ਬਾਅਦ ਪੁਲਿਸ ਵੱਲੋਂ ਸ਼ਾਮ ਨੂੰ ਹਨੇਰਾ ਹੁੰਦੇ ਹੀ ਰੇਹੜੀਆਂ ਨੂੰ ਚੁੱਕ ਲਿਆ ਗਿਆ ਤੇ ਇਸ ਤੋਂ ਬਾਅਦ ਸਥਿਤੀ ਤਣਾਅਪੂਰਨ ਬਣ ਗਈ ਤੇ ਮਾਹੌਲ ਕਾਫੀ ਗਰਮਾਇਆ ਹੋਇਆ ਨਜ਼ਰ ਆਇਆ ਤੇ ਦੂਜੇ ਪਾਸੇ ਰੇਹੜੀ ਫੜੀ ਯੂਨੀਅਨ ਤੇ ਹੋਰ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਮੁੜ ਤੋਂ ਸੰਘਰਸ਼ ਸ਼ੁਰੂ ਕੀਤਾ ਜਾ ਰਿਹਾ ਹੈ।
ਜਾਣਗੇ ਕਿ ਤੁਸੀਂ ਜਿਹੜਾ ਲਟੇਰਪੁਣਾ ਹੈ, ਜੇ ਇਹਨਾਂ ਚ ਐਡੀ ਤਾਕਤ ਹੈ, ਜੇ ਐਡੀ ਇਹਨਾਂ ਚ ਹਿੰਮਤ ਹੈ, ਪਹਿਲਾਂ ਇਹਨੂੰ ਪਟਾਵਣ, ਆਹ ਬੰਦ ਕਰਾਇਆ ਜਾਵੇ ਤਾਂ ਫਿਰ ਅਸੀਂ ਇਹ ਰੇੜੀਆਂ ਫੜੀਆਂ ਦੀ ਵੀ ਗੱਲ ਕੀਤੀ ਜਾ ਸਕਦੀ ਹੈ। ਪਰ ਇਹਨਾਂ ਨੇ ਕੀ ਹੈ, ਉਧਰ ਟੁਕਦੀ ਨਹੀਂ ਜਿਹੜੇ, ਕਿਉਂਕਿ ਇਹ ਇਹਦਾ ਚੇਤਾ ਹੈ, ਉਹਦਾ ਜਿਹੜਾ ਹੈ ਖਾਸ ਮਖਾਸ ਹੈ, ਇੱਥੋਂ ਦੇ ਐਮਐਲਏ ਦਾ ਖਾਸ ਮਖਾਸ ਹੈ, ਉਹਦੇ ਮੁਤਾਬਕ ਇਹ ਸਾਰਾ ਕੁਝ ਚੱਲ ਰਿਹਾ। ਪਰ ਇਹ ਜਿਹੜਾ ਹੈ, ਸਹਿਣ ਨਹੀਂ ਕਰਾਂਗੇ, ਨਹੀਂ ਕਰਾਂਗੇ, ਕਿਸੇ ਕੀਮਤ ਤੇ ਨਹੀਂ ਕਰਾਂਗੇ। ਭਾਵੇਂ ਸਾਨੂੰ ਇਸ ਤੇ ਲਾਸ਼ਾਂ ਤੇ ਵੀ ਗੁਜ਼ਰਨਾ ਪਵੇ ਇਹਨਾਂ ਨੂੰ, ਅਸੀਂ ਉਹ ਵੀ ਦੇਣ ਲਈ ਤਿਆਰ ਹੈ।
ਇਹਨਾਂ ਨੇ ਪਿੰਡਾਂ 'ਚ ਜਾਣਾ ਹੈ, ਪਿੰਡਾਂ 'ਚ ਸਾਡੇ ਲੋਕ ਵਸਦੇ ਨੇ। ਹੁਣ ਵੀ ਜਿਹੜੀ ਗੱਲ ਤੁਹਾਡੇ ਮਾਧਿਅਮ ਰਾਹੀਂ ਲੋਕ ਸੁਣ ਰਹੇ ਨੇ, ਲੋਕ ਆਣਗੇ, ਲੋਕ ਇਸ ਗੱਲ ਦਾ ਬਦਲਾ ਲੈਣਗੇ, ਲੋਕ ਇਸ ਗੱਲ ਦਾ ਜਵਾਬ ਦੇਣਗੇ ਵੀ ਲਾਈਟਾਂ ਬੰਦ ਕਰਿਆ, ਰੇਹੜੀਆਂ ਫੜੀਆਂ ਤੋੜਿਆ, ਕੀ ਇਹ ਸਰਕਾਰਾਂ ਚੱਲ ਸਕਦੀ? ਪਹਿਲਾਂ ਤੁਸੀਂ ਆਪਦਾ ਪਿਛੋਕੜ ਸੁਣੋ। ਜਿਸ ਨਾਅਰੇ ਦੇ ਨਾਲ ਤੁਸੀਂ ਆਏ ਸੀ, ਤੁਸੀਂ ਕਿਹਾ ਸੀ ਆਮ ਲੋਕਾਂ ਦੀ ਸਰਕਾਰ ਹੈ, ਪਰ ਇਹ ਖਾਸ ਖਾਸ ਲੋਕਾਂ ਦੀ ਸਰਕਾਰ ਹੈਗੀ। ਇਹ ਸਰਕਾਰ ਗੁੰਡਿਆਂ ਦੀ ਰਹਿ ਗਈ। ਗੁੰਡਾ ਤੰਤਰ, ਪੁਲਿਸ, ਸਿਵਲ ਪ੍ਰਸ਼ਾਸਨ ਤੇ ਜਿਹੜੀ ਸਰਕਾਰ ਹੈ, ਇਹ ਜਦੋਂ ਰਲ ਜਾਣ ਇਹਨਾਂ ਦੇ ਫਿਰ ਐਵੇਂ ਦਿਮਾਗ ਨੂੰ ਜਿਹੜਾ ਨਸ਼ਾ ਚੜ੍ਹਦਾ, ਉਹ ਨਸ਼ਾ ਚੜ੍ਹਿਆ ਹੋਇਆ, ਇਹ ਲੋਕ ਆਉਣ ਵਾਲੇ ਸਮੇਂ 'ਚ ਲਾਹੁਣਗੇ। ਸਾਡੀ ਇਹ ਗੱਲ ਹੈ ਵੀ ਇਹ ਜਿਹੜਾ ਸਾਡਾ ਸ਼ਾਂਤਮਈ ਢੰਗ ਦੇ ਨਾਲ ਧਰਨਾ ਚੱਲ ਰਿਹਾ ਸੀ, ਅਸੀਂ ਟੇਬਲ ਟਾਕ ਵੀ ਕਰਨ ਨੂੰ ਤਿਆਰ ਸੀ, ਪਰ ਇਦਾਂ ਦਾ ਨਹੀਂ ਵੀ ਰਾਤ ਨੂੰ ਆ ਕੇ ਪੁਲਿਸ ਵਰਦੀ 'ਚ ਪਾ ਕੇ ਪੁਲਿਸ ਗੁੰਡਾਗਰਦੀ ਕਰੇ। ਇਹ ਕਦੇ ਵੀ ਨਹੀਂ ਅਸੀਂ ਸੋਚਿਆ ਸੀ। ਤੇ ਹੁਣ ਇਹ ਹੈਰਾਨੀ ਵਾਲੀ ਗੱਲ ਹੈ ਵੀ ਜਿਹੜੀ ਪੁਲਿਸ ਹੈ, ਇਹਨਾਂ ਨੇ ਲੋਕਾਂ ਨੂੰ ਮਦਦ ਦੇਣੀ ਹੁੰਦੀ ਹੈ। ਜਿਹੜੇ ਲੋਕਾਂ ਨੂੰ ਚੱਕ ਰਹੇ ਨੇ, ਜਿਹੜੇ ਲੋਕਾਂ ਨੂੰ ਤੰਗੇ ਪਰੇਸ਼ਾਨੀ ਕਰ ਰਹੇ ਨੇ, ਉਹਨਾਂ ਦੀ ਇਹਨਾਂ ਰਾਖੀ ਕਰਨੀ ਹੁੰਦੀ ਹੈ। ਇਹਨਾਂ ਨੇ ਨਸ਼ੇ ਵਾਲਿਆਂ ਨੂੰ ਫੜਨਾ ਹੁੰਦਾ ਹੈ, ਚੋਰਾਂ ਨੂੰ ਫੜਨਾ ਹੁੰਦਾ ਹੈ, ਕਹਿ ਲਈਏ ਵੀ ਜਿਹੜਾ ਕ੍ਰਾਈਮ ਕਰਦਾ ਉਹਨਾਂ ਨੂੰ ਫੜਨਾ ਹੁੰਦਾ ਹੈ। ਅਸੀਂ ਸਾਥੀ ਜਿੰਨੇ ਇੱਥੇ ਬੈਠੇ ਆ, ਜਿੰਨੇ ਰੇਹੜੀ ਫੜੀ ਵਾਲੇ ਨੇ, 1% ਵੀ ਕ੍ਰਾਈਮ ਨਹੀਂ ਕਰਦੇ। ਸੋ ਇਸ ਵਾਸਤੇ ਜਿਹੜਾ ਪੁਲਿਸ ਨੇ ਡੰਡੇ ਦੇ ਨਾਲ, ਇਸ ਐਮਐਲਏ ਨੇ ਡੰਡੇ ਦੇ ਨਾਲ ਜਿਹੜਾ ਇਹ ਸਾਰਾ ਕੁਝ ਚੁਕਾਉਣਾ ਚਾਹੁੰਦਾ, ਡੰਡਾ ਕਦੇ ਵੀ ਕਾਮਯਾਬ ਨਹੀਂ ਹੁੰਦਾ। ਚੱਲ ਸਕਦਾ ਹੈ, ਪਰ ਕਾਮਯਾਬ ਨਹੀਂ ਹੁੰਦਾ। ਕਾਮਯਾਬ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।